ਜੈ ਸ਼ੰਕਰ ਬੋਲੇ। ਲੈ ਵੀ ਕਹਿੰਦੇ ਸੀ ਕਦੋਂ ਦੀ ਕਹਿੰਦੀ ਸੀ ਆਊਗਾ ਨਾਨਕਾ ਮੇਲ। ਲੈ ਵੀ ਭੋਲੇ ਬਾਬਾ ਦੀ ਕਿਰਪਾ ਨਾਲ ਅੱਜ ਉਹ ਵੀ ਦਿਨ ਆ ਗਿਆ ਵੀ ਅੱਜ ਆਪਾਂ ਜਿਹੜਾ ਪਿੰਡੀ ਸਥਾਪਿਤ ਕਰਾਉਣੀ ਆ, ਜਿੱਥੇ ਉਹ ਚੀਜ਼ ਬਣਾਉਣੀ ਆ। ਸੋ ਚਲੋ ਅੱਜ ਆਪਾਂ ਜਿਸ ਤਰ੍ਹਾਂ ਇਹ ਜਿਵੇਂ ਜਿਵੇਂ ਚੱਲੂਗਾ ਤੁਹਾਨੂੰ ਰੂਬਰੂ ਕਰਵਾਵਾਂਗੇ। ਲੈ ਹੁਣ ਆਪਣੇ ਕਾਰੀਗਰਾਂ ਨਾਲ ਰੂਬਰੂ ਕਰਾਉਣੇ ਤੁਹਾਨੂੰ। ਲਓ ਜੀ, ਆਹ ਫੋਰਮੈਨ ਆ ਗਿਆ ਆਪਣਾ, ਠੀਕ ਆ। ਇੱਕ ਫੋਰਮੈਨ ਵਾ ਆਪ ਹੀ ਦੱਬੀ ਆਉਂਦਾ ਵਿਚਾਰਾ। ਚਲੋ ਧੰਨਵਾਦ ਬਾਈ, ਸੇਵਾ ਹੀ ਆ ਇੱਥੇ ਭਰਾਵਾ। ਤੇ ਆ ਲਓ ਜੀ, ਲੈ ਵੀ ਫੋਰਮੈਨ, ਲੈ ਭਰਾਵਾ ਧੰਨਵਾਦ ਤੇਰਾ ਸੇਵਾ ਕਰਨ ਲਈ ਬਹੁਤ ਬਹੁਤ।
ਇਹ ਆ ਵੀ ਘੇਰਾ ਬਣਾ ਲਾਂਗੇ।
ਹੈਂ ਹਾਂ, ਤੇ ਮੇਰਾ ਬਾਈ ਚੰਗੀ ਤਰ੍ਹਾਂ ਮਿਹਨਤੀ ਕਰ ਲਾ। ਰਾ ਚਾਰ ਆ ਨਾ, ਤੇ ਇਹਨੂੰ ਵਿੱਚ ਨਾ ਪਹਿਲਾਂ ਸੈਂਟਰ 'ਚ ਨਿਸ਼ਾਨ ਲਾ ਇਹਦੇ, ਆਪਾਂ ਨੂੰ ਫੇਰ ਇਹਦੀ ਮਿੰਤੀ ਦਾ ਫੇਰ ਸਹੀ ਫੇਰ ਪਤਾ ਲੱਗਣਾ ਆਪਾਂ ਨੂੰ, ਤੇ ਆਪਾਂ ਉਸੇ ਹਿਸਾਬ ਨਾਲ ਫਿਰ ਬੋਲੇ ਬਾਬਾ ਕਿਰਪਾ।
ਹਾਂ, ਚਾਰ ਫੁੱਟ ਦਾ ਹੀ ਆ ਬਾਈ। ਯਾਰ ਇਹ ਲਵਾਇਆ ਕੀ ਤੇ ਨਿਸ਼ਾਨ ਆ? ਹੁਣ ਹੋ ਗਿਆ ਆਪਣਾ ਕੁੰਡ ਹੋ ਗਿਆ ਹਨਾ, ਹਨਾ।
ਹਾਂ ਹੋ ਗਿਆ। ਹੂੰ
ਇਹ ਕੁੰਡ ਵਿਚਾਲਿਓ ਖਾਲੀ ਰੱਖਣਾ ਕਿ ਇਹਨੂੰ ਸਾਰੇ ਨੂੰ ਬੰਦ ਕਰ ਦੇਣਾ?
ਇਹ ਨਾ ਇਹ ਆਪਾਂ ਇੱਕ ਵਾਰੀ ਜਿਸ ਤਰ੍ਹਾਂ ਬੈੱਡ ਵਾਂਗੂ ਬੈੱਡ ਨਹੀਂ ਬਣਾ ਦਿੰਦੇ, ਹਾਂ ਉਹਦੇ ਉੱਤੇ ਆਪਾਂ ਫਿਰ ਪਿੰਡੀ ਸਥਾਪਿਤ ਕਰਾ ਦੇਣੀ ਆ।
ਬੇਸ ਬਣਾਉਣਾ ਉਹਦਾ। ਹਾਂ, ਪਿੰਡੀ ਸਥਾਪਿਤ ਹੋ ਗਈ ਤੇ ਸਾਈਡ ਤੇ ਉਹਦੇ ਐ ਦੋ ਦੋ ਇੰਚੀ ਘੇਰਾ ਉੱਚਾ ਬਣਾਉਣਾ, ਘੇਰਾ ਬਣਾਉਣਾ ਦੋ ਦੋ ਇੰਚੀ।
ਹਾਂ ਹਾਂ ਉੱਚਾ, ਹਾਂ ਘੇਰਾ, ਹਾਂ ਘੇਰਾ ਬਣਾਉਣਾ ਉੱਚਾ, ਘੇਰਾ ਘੇਰਾ ਘੇਰਾ, ਤੇ ਉਹ ਹਿਸਾਬ ਨਾਲ ਮੇਰਾ ਬਈ ਬਣਾ ਦੇ। ਤੇ ਚਲੋ ਬਾਬਾ ਮਿਹਰ ਕਰੇ।
ਠੀਕ ਆ, ਸਮਝ ਗਿਆ ਸਮਝ ਗਿਆ, ਬਣਾ ਦੂ ਚੀਜ਼ ਯਾਰ, ਤੂੰ ਵੇਖੇਗਾ ਯਾਰ ਚੀਜ਼ ਬਣੀ।
ਹਾਂ ਬਾਈ ਤੈਨੂੰ ਯਾਦ ਕਰਨਗੇ ਲੋਕ ਆ ਆ ਹੁਣ ਕੋਈ ਨਹੀਂ, ਉੱਥੇ ਉਹ ਐਂਡ ਜਾਣਾ ਵੀ ਉੱਥੇ ਹੀ ਆਪਾਂ। ਤੇ ਹੁਣ ਮੇਰਾ ਬਾਈ ਇੱਥੇ ਕਰਾ ਦਿਓ।
ਛੱਡ ਦੇ। ਉੱਤੇ ਕਰ, ਉੱਤੇ ਕਰ, ਉੱਤੇ ਕਰ। ਉਹ ਛੱਡ ਦੇ ਪਤਾ।
ਤੁਸੀਂ ਫ੍ਰੀ ਆ ਬਾਅਦ ਚ ਤੋਂ ਬਾਅਦ?
ਪਿਛਲੇ
ਸਹੀ ਕਰਦਾ ਹੁੰਦਾ, ਫਿਰ ਮੈਨੂੰ ਕਹਿੰਦਾ ਚੱਲ ਠੀਕ ਹੈ, ਕੰਮ ਮਾੜਾ ਨਹੀਂ ਹੁੰਦਾ
ਸਾਨੂੰ
ਵੀ।
ਉਹਨਾਂ ਨੇ ਐਵੇਂ ਧਾਰਮਿਕ ਜਗ੍ਹਾ
ਮੈਂ ਆਖਿਆ ਤੇ ਮੈਂ ਇਹਨੂੰ ਕਿਹਾ ਸੌ ਬੰਦੇ ਨੇ ਦੇਖਣਾ, ਇੱਕ ਬੰਦੇ ਨਹੀਂ ਦੇਖਣਾ।
ਮੈਂ ਮੈਂ ਫਸਟ ਵੀ ਇਹੀ ਕਿਹਾ।
ਉਹ ਰੌਲਾ ਹੋਰ ਵੀ ਚੱਕਰ ਆ ਨਾ, ਕੱਲਾ ਇਹਨੂੰ ਨਹੀਂ ਬਦਨਾ, ਗਾਲਾਂ ਵੀ ਉਹਨੂੰ ਮਿਲਦੀਆਂ ਜਿਹਨੇ ਸਿਖਾਇਆ ਹੁੰਦਾ। ਕਹਿੰਦਾ ਤੈਨੂੰ ਕਿਹੜੇ ਕੰਜਰ ਨੇ ਸਿਖਾਇਆ, ਐਂ ਹੀ ਕਹਿੰਦੇ ਅਗਲੇ।
ਹਾਂਜੀ। ਆਹੋ, ਸਾਡੇ ਨਾਲ ਹੀ ਲੱਗਾ ਸੀ, ਬੜੀ ਗਾਲਾਂ ਸਾਨੂੰ ਵੀ ਮਿਲ ਗਈ।
ਹਾਂ, ਦਾਜ ਤਾਂ ਉਹੀ ਹੈ ਨਾ।
ਉਹ ਸਾਨੂੰ ਪਤਾ ਭਰਾਵਾ, ਇਹ ਚੀਜ਼ਾਂ ਹੁੰਦੀਆਂ।
ਹੁਣ ਆ ਹੁਣ ਉਹ ਆ ਹੁਣ ਉਹੀ ਚੀਜ਼ ਆ ਵੀ ਮੂੰਹ ਮੱਥਾ ਹਲੇ ਟਾਇਰ ਦੀ ਲੱਗੀ ਵੀ ਕਿੱਡਾ ਸੋਹਣਾ ਲੱਗਦਾ ਪਿਆ, ਸ਼ੇਪ ਬਣ।
ਸ਼ੇਪ ਬਣ ਗਈ ਨਾ।
ਤੇ ਉਹ ਸ਼ੇਪ ਬਣਾਉਂਦੇ ਬਣਾਉਂਦੇ ਇਹੀ ਇਹ ਬਹੁਤ ਐਸ ਉਹ ਭਰਾਵਾ ਇਧਰੋਂ ਏਦਾਂ ਐ ਕਰਨ ਲੱਗ ਗਈ।
ਲੈ ਵੀ ਮੰਦਰ 'ਚ ਲਾਈਟਿੰਗ ਲੂਟਿੰਗ ਦਾ ਕੰਮ ਮਾੜਾ ਮੋਟਾ ਜਿਹਾ ਭਰਾਵਾ ਕਰਾਈ ਜਾਂਦੇ ਆ। ਸੋ ਸੰਨੀ ਦੀ ਡਿਊਟੀ ਲਾਈ ਸੀ, ਉਹ ਸਮਾਨ ਲੈ ਆਇਆ। ਸੋ ਚਲੋ ਵੇਹਣੇ ਆ ਕੀ ਕਰਦੇ ਆ। ਇੱਕ ਤਾਂ ਆਹ ਬਾਗੜ ਬਿੱਲਾ ਖੜਾ। ਲਓ ਜੀ,
ਉਹ ਤੇ ਸਿੱਧੀ ਹੋਈ ਸੀ, ਉੱਤੇ ਡੱਗਾ ਮੈਂ ਨਹੀਂ ਲੱਗਦੀ ਆ, ਵੇਖ ਲਈ ਟਕਾ ਮਾਰ ਕੇ।
ਲਓ ਜੀ, ਚਲੋ ਜੀ,
ਮੈਂ ਰਾਤ ਲਾਈ ਯਾਰ, ਮੈਂ ਰਾਤ ਲਾਈ ਆ।
ਆਇਓ ਨਾ
ਲਓ ਜੀ, ਚਲੋ ਦਿਖਾਉਣੇ ਆਪਾਂ।
ਆ ਕੀ ਆ?
ਕਾਕਾ ਉਹ ਤੇ ਲਾਈ ਆ
ਭੈਣ ਤੇ ਤੁਹਾਨੂੰ ਖਵਾ ਕੇ ਮੱਤ ਤੁਹਾਨੂੰ ਚੱਕਰ ਨਹੀਂ। ਮੈਂ ਟੋਪਾ ਕੇ ਬਣਾ ਸਮਾਨ,
ਬਸ।
ਹੈ।
ਟੋਪਾ ਦਾ ਸਮਾਨ ਬਣਾ ਮੈਂ।
ਆ ਬਣਾ ਲਾ, ਬਣਾ ਲਾ, ਮੈਂ ਹੁਣ ਲਾ ਦੂੰਗਾ ਹੁਣ।
ਤਾਰ ਇੱਧਰਲੇ ਪਾਸੇ ਰੱਖੀ ਇਹਦੀ।
ਤੇ ਇੱਧਰ ਹੀ ਆਉਣੀ ਆ, ਗੁੱਟ 'ਚ ਹੀ ਆਊਗੀ,
ਹਾਂ,
ਐਂ ਹੀ ਆਊਗੀ ਗੁੱਟ 'ਚ। ਇਹ ਲੱਗਣੇ ਤਿੰਨ ਹੀ
ਤਿੰਨ ਲੱਗਣਗੇ, ਤਿੰਨ। ਬਸ ਠੀਕ ਆ।
ਮੇਰੇ ਨਾਲ ਵੀਡੀਓ ਬਣਾਈ ਭਰਾ।
ਕੀ
ਮੈਂ ਤਾਂ ਅੱਗੇ ਦੁਖੀ ਆਤਮਾ।
ਤੂੰ ਕਿਹੜੇ ਪਾਸੇ ਦੁਖੀ ਆ?
ਤੇ ਚੱਲ ਤੂੰ ਫਟਾਫਟ ਫੜ, ਮੈਂ ਸੰਭਾਲਾ ਸੰਭਾਲ ਸੰਭਾ ਤੇ ਲਿਆ, ਦੋ ਮਿੰਟ ਲੱਗਣੇ ਆ,
ਹੈਲੋ, ਤੂੰ ਕਿਹੜੇ ਪਾਸੇ ਦੁਖੀ ਆ?
ਬਸ ਹਲੇ ਮੈਂ ਇੰਟਰਵਿਊ ਦੇਣ ਦੇ ਲਾਇਕ ਨਹੀਂ।
ਨਿਸ਼ਾਨ ਤਿੰਨਾਂ ਦਾ ਲੱਗਣਾ ਹੀ ਆ।
ਅੱਛਾ, ਬਸ ਇੰਨਾ ਕੀ ਦੁਖੀ ਆ?
ਸੰਭਾ ਥੋੜੀ
ਆ ਤੂੰ ਫੜ ਲਾ, ਤੂੰ ਫੜ ਲਾ, ਮੈਂ ਮੈਂ ਆਖ ਦਿੰਦਾ ਰਹਿਣ ਦੇ।
ਛੱਡ ਦੇ।
ਚਾਰ ਹੀ ਲਾਇਆ, ਦੋ ਤਾਂ ਲਾ, ਚਾਰ ਤਾਂ ਲੱਗ ਗਏ। ਪਰਾਂ ਨੂੰ ਕਰ ਲਾ, ਹੋਰ ਪਰਾਂ ਨੂੰ ਕਰ ਟੋਪ, ਉਹ ਪਰਾਂ ਨੂੰ ਕਰ ਲਾ, ਇੱਧਰ ਨੂੰ ਚੱਲ ਨਹੀਂ ਆਈ। ਹੋਰ ਟੋਪ ਟੁੱਟ ਟੁੱਟ ਇੱਧਰੋਂ ਵੜਦੀ ਤਾਰ ਇਹਦੇ ਵਿੱਚੋਂ।
ਕਰਦੇ ਆ, ਉਹ ਪੱਖੇ ਚ ਹੋਣੀ ਆ।
ਹਾਂ ਹਾਂ, ਆਉਂਦੀ ਇਹਦੇ ਚੋਂ ਹੀ ਆਉਂਦੀ ਆ।
ਅੱਛਾ, ਉਧਰੋਂ ਐ ਨਹੀਂ ਘੁੰਮ ਬਾਹਰਲੇ ਦੀ ਇੱਕ ਕੀਤੀ ਹੋਣੀ ਸੁੱਚ।
ਐ ਐ ਐ ਕੱਲੀ
ਹਾਂ ਵੇਖੋ, ਤਾਰਾਂ ਹੀ ਹੈ ਨਹੀਂ ਆ ਥੋੜਾ ਹੈਗਾ ਹੀ ਆ।
ਨਹੀਂ ਨਹੀਂ, ਇੱਥੇ ਨਾ ਲਾਈ, ਉਹ ਲੈ ਕੇ ਉਹ ਬਾਹਰ ਸਾਈਡ ਤੇ ਲਾਈ।
ਥੱਲੜੀ ਨਾਲ।
ਆਹੋ, ਇਹਦੇ ਉੱਤੇ ਹੀ ਰੱਖਦੀ ਆ, ਧੁੱਪ ਕਰਨੀ ਆ।
ਮੁੰਡੀ ਕੱਢ ਤੈਨੂੰ। ਹਾਂ ਬਿੱਟੂ, ਹੁਣ ਪੰਡਤ ਨੂੰ ਮਨਾਉਣਾ ਵੀ ਆ।
ਕੱਢ ਲੈਣਗੇ, ਆ ਜਾ ਫਿਰ, ਆ ਜਾ।
ਬਾ ਬਹੁਤ ਆ ਜਾ।
ਨਹੀਂ ਨਹੀਂ, ਕਰ ਲੈਂਦੇ, ਕੋਈ ਨਹੀਂ। ਆ ਸਾਫ ਜਿਹਾ ਕਰ ਦੇ।
ਹਾਲੇ ਬਹੁਤ
ਪੜਤੀ।
ਹੈ।
ਪੜਤੀ।
ਹੋਰ ਹੋਰ ਪੜਦਾ।
ਪੜਦੇ ਪੜਦੇ ਥੋੜੀ।
ਆ ਪੈਰਾਂ ਕੋਲੋਂ ਭੱਟਦੇ, ਪੈਰਾਂ ਕੋਲੋਂ ਇਹ ਰਹਿਣ ਦੇ।
ਉਹ ਇਧਰੋਂ
ਉਹ ਰਹਿਣ ਦੇ, ਉਹ ਜੰਮਿਆ ਰਹਿਣ ਦੇ।
ਨਹੀਂ ਨਹੀਂ ਨਹੀਂ, ਬੂਝੇ ਹੀ ਪੱਟਨੇ, ਬੂਝੇ ਜਿਹੀ ਲਾਡੀ।
ਇੰਨਾ ਇਹਨਾਂ ਨੂੰ ਚਾਹੀਦਾ ਵੀ ਨਹੀਂ ਆ, ਇੱਥੇ ਇੱਥੇ ਚੱਕ ਲੈਣਗੇ ਨਾ।